ਪਿਆਸਾ। ਜਦੋਂ ਇੰਨੀ ਗੱਲ ਕਹੀ ਨਾ, ਤੇ ਗੁਰੂ ਅੰਗਦ ਦੇਵ ਮਹਾਰਾਜ ਨੇ ਮੋਢਿਆਂ ਤੋਂ ਚੁੱਕ ਕੇ ਕਲਾਵੇ ਵਿੱਚ ਲੈ ਲਿਆ। ਅਮਰਦਾਸ, ਮੈਨੂੰ ਤਾਂ ਬਾਰਾਂ ਸਾਲ ਹੋ ਗਏ ਉਡੀਕਦਿਆਂ ਕਿ ਤੂੰ ਕਦੋਂ ਡਿੱਗੇ ਤੇ ਮੈਂ ਕਦੋਂ ਚੁੱਕ ਕੇ ਤੈਨੂੰ ਆਪਣੇ ਗਲ ਨਾਲ ਲਾਵਾਂ। ਇੱਥੇ ਡਿੱਗਣਾ ਪੈਂਦਾ, ਆਕੜ ਕੇ ਕੁਝ ਨਹੀਂ ਮਿਲਦਾ।
ਜਿਨ੍ਹਾਂ ਆਪਣੇ ਆਪ ਨੂੰ ਜਾਣ ਲਿਆ, ਉਹ ਜੱਗ ਤੋਂ ਜੁਦਾ ਹੋ ਜਾਂਦੇ ਨੇ। ਜਿਨ੍ਹਾਂ ਮੁਰਸ਼ਦ ਨੂੰ ਪਹਿਚਾਣ ਲਿਆ, ਉਹ ਬੰਦਿਓ ਖੁਦਾ ਹੋ ਜਾਂਦੇ ਨੇ। ਉਹ ਬੰਦਿਓ ਖੁਦਾ ਹੋ ਜਾਂਦੇ ਨੇ।
ਗੁਰੂ ਅੰਗਦ ਦੇਵ ਮਹਾਰਾਜ ਜੀ ਆਖਣ ਲੱਗੇ, ਅਮਰਦਾਸ।